Jahan Jahan Khalsa ji Sahib tahan tahan raksha riyayet। ਸਿੱਖ ardaas ਵਿੱਚ ਵਾਹਿਗੁਰੂ ਚਿੱਤ ਆਵਨ ਕੀ ਅਰਜ਼ੋਈ ਤੋਂ ਬਾਅਦ ਅਕਾਲ ਪੁਰਖ ਅੱਗੇ ਇਹ ਦੂਸਰੀ ਵੱਡੀ ਯਾਚਨਾ ਹੈ। ਵਿਸ਼ਵ ਭਰ ਵਿੱਚ ਸਥਾਪਿਤ ਗੁਰਦੁਆਰਾ ਸਾਹਿਬਾਨ ਵਿਖੇ ਆਪਣੀ ਰੋਜ਼ਾਨਾ ardaas ਵਿੱਚ ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਨ ਕਿ ਹੇ ਸੱਚੇ ਪਾਤਸ਼ਾਹ, ਜਿੱਥੇ ਜਿੱਥੇ ਵੀ ਖਾਲਸਾ ਜੀ ਸਾਹਿਬ ਹਨ, ਕਿਰਪਾ ਕਰਕੇ, ਰਹਿਮਤ ਕਰਕੇ ਉੱਥੇ ਉੱਥੇ ਹੀ ਉਹਨਾਂ ਦੀ ਰੱਖਿਆ ਕਰਨਾ ਜੀ। ਸਮੁੱਚੇ ਖਾਲਸਾ ਭਾਈਚਾਰੇ ਲਈ ਕੀਤੀ ਹੋਈ ਇਹ ardaas ਕੌਮੀ ਸਾਂਝ ਦੇ ਜਜ਼ਬੇ ਅਤੇ ਆਪਣੇ ਪਿਆਰੇ ਖਾਲਸਾ ਭਾਈਆਂ ਲਈ ਪਿਆਰ ਅਤੇ ਤੜਫ ਦੀ ਪ੍ਰਤੀਕ ਹੈ। ਅਕਾਲ ਪੁਰਖ ਦੀ ਫੌਜ ਦੀ ਸ਼ਕਤੀ ਦਾ ਗੁੱਝਾ ਭੇਦ ਵਾਹਿਗੁਰੂ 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 ਚਿੱਤ ਆਵਣ ਵਿੱਚ ਹੈ। ਵਾਹਿਗੁਰੂ ਚਿੱਤ ਆਵਣ ਨਾਲ ਨਿਰਭਉ ਤੇ ਨਿਰਵੈਰ ਦੇ ਰੱਬੀ ਗੁਣ ਉਸ ਦੇ ਹਿਰਦੇ ਦੀਆਂ ਗਹਿਰਾਈਆਂ ਵਿੱਚ ਉਤਰਨਗੇ, ਜਿਸ ਨਾਲ ਧਰਮ, ਸੱਚ ਤੇ ਨਿਆਂ ਦੀ ਇਹ ਜੰਗ ਜਿੱਤਣੀ ਉਸ ਲਈ ਸਹਿਲ ਹੋ ਜਾਏਗੀ। ਸਾਨੂੰ ਯਾਦ ਰਹੇ ਕਿ ਇਹ ਉਹੀ ਖਾਲਸਾ ਜੀ ਸਾਹਿਬ ਹੈ ਜਿਸ ਅੱਗੇ ਪੰਥ ਦੇ ਵਾਲੀ ਨੇ ਝੁਕ ਕੇ ਅੰਮ੍ਰਿਤ ਦੀ ਦਾਤ ਮੰਗੀ, ਜਿਸ ਨੂੰ ਆਪਣਾ ਪੂਰਾ ਸਤਿਗੁਰੂ ਕਹਿ ਕੇ ਨਿਵਾਜਿਆ। ਸੋ ਆਪਾਂ ਸਦਾ ਹੀ ਆਪਣੇ ਆਦਿ ਸਤਿਗੁਰੂ ਨਾਨਕ ਸਾਹਿਬ ਜੀਓ ਵੱਲੋਂ ਆਰੰਭੀ ਜੰਗ ਦੀ ਨਿਰੰਤਰਤਾ ਵਾਸਤੇ ਸਗਲ ਸੰਸਾਰ ਵਿੱਚ ਰਹਿੰਦੇ ਹਰ ਖਾਲਸਾ ਜੀ ਸਾਹਿਬ ਦੀ ਰਛਿਆ ਰਿਆਇਤ ਲਈ ਬੇਨਤੀਆਂ ਜੋਦੜੀਆਂ ਕਰਦੇ ਰਹਿਣਾ ਹੈ।